ਦਰਸ਼ਕੋ, ਗੱਲਬਾਤ ਕਰਾਂਗੇ ਕਹ ਲਓ ਕਿ ਭਾਰਤ, ਅਮਰੀਕਾ, UNO ਨੂੰ ਲੈ ਕੇ ਕੁਝ ਵੱਡੇ ਮਸਲਿਆਂ ਦੇ ਉੱਤੇ। ਮੇਰੇ ਨਾਲ ਗੱਲਬਾਤ ਕਰਨ ਜੁੜੇ ਨੇ ਯੂਕੇ ਤੋਂ ਦਲਜੀਤ ਸਿੰਘ। ਸਵਾਗਤ ਤੁਹਾਡਾ ਦਲਜੀਤ ਸਿੰਘ ਸਾਡੇ ਨਾਲ ਜੁੜਨ ਦੇ ਲਈ।
Thank you ਜੀ, thank you ਸਮਾਂ ਦੇਣ ਦੇ ਲਈ।
ਦਲਜੀਤ ਸਿੰਘ ਜੀ, ਅਮਰੀਕਾ ਦੀ ਇੱਕ ਕਹ ਲਓ ਕਿ ਧਾਰਮਿਕ ਸੰਸਥਾ ਹੈ, ਉਹ ਕੀ ਸੰਸਥਾ ਹੈ, ਕੀ ਕੰਮ ਕਰਦੀ ਹੈ, ਉਹ ਵੀ ਦੱਸ ਸਾਡੇ ਦਰਸ਼ਕਾਂ ਨੂੰ ਦੱਸਿਓ। ਉਸ ਵੱਲੋਂ ਭਾਰਤ ਨੂੰ ਲੈ ਕੇ ਕੀ ਸਟੇਟਮੈਂਟ ਦਿੱਤੀ ਗਈ ਹੈ ਜਿਸ ਦੀ ਮੰਗ ਉਹਨਾਂ ਨੇ ਅਮਰੀਕਾ ਦੇ ਰਾਸ਼ਟਰਪਤੀ ਅੱਗੇ ਰੱਖੀ ਹੈ, ਇਹ ਵੀ ਦੱਸਿਓ। ਅਤੇ ਯੂਐਨ ਨੂੰ ਲੈ ਕੇ ਇਸ ਵਕਤ ਭਾਰਤ ਦੇ ਨਾਲ ਕੀ ਕਹਿ ਲਓ ਕਿ ਰਿਲੇਸ਼ਨ ਚੱਲਦਾ ਪਿਆ, ਇਸ ਬਾਰੇ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ ਜੀ।
ਹਾਂਜੀ, ਦੇਖੋ, ਗੱਲ ਇਸ ਤਰ੍ਹਾਂ ਹੈ ਭਈ ਜਿਹੜੀ ਰਿਲੀਜੀਅਸ ਫਰੀਡਮ ਜਿਹੜਾ ਇੱਕ ਪੈਨਲ ਹੈਗਾ, ਇੱਕ ਉਹ ਸੰਸਥਾ ਹੈਗੀ ਅਮਰੀਕਾ ਦੀ, ਉਹਨਾਂ ਵੱਲੋਂ ਈਅਰਲੀ ਰਿਪੋਰਟ ਆਪਣੀ ਜਿਹੜੀ ਆ ਉਹ ਪੇਸ਼ ਕੀਤੀ ਗਈ ਹੈ ਤੇ ਉਹਦੇ ਵਿੱਚ ਰਾਸ਼ਟਰਪਤੀ ਜੋ ਬਾਈਡਨ ਤੋਂ ਮੰਗ ਕੀਤੀ ਗਈ ਹੈ ਕਿ ਇੰਡੀਆ ਨੂੰ the country of particular concern ਦੇ ਵਿੱਚ ਪਾਇਆ ਜਾਵੇ।
ਜੀ ਜੀ।
ਸੋ ਜਿਹੜੀ ਫਰੀਡਮ ਕਮਿਸ਼ਨ ਆ ਨਾ, ਉਹਨਾਂ ਦਾ ਕੰਮ ਕੀ ਹੈ? ਦੁਨੀਆ ਭਰ ਦੇ ਵਿੱਚ ਧਾਰਮਿਕ ਤੌਰ ਦੇ ਉੱਤੇ ਮਿਨੋਰਿਟੀਜ਼ ਦੇ ਨਾਲ ਜਿਹੜਾ ਧੱਕਾ ਹੁੰਦਾ ਉਹਦੀ ਰਿਪੋਰਟ ਬਣਾਉਣੀ ਹੁੰਦੀ ਉਹਨਾਂ ਨੇ। ਉਹ ਇਕੱਲੇ ਇੰਡੀਆ ਦੇ ਉੱਤੇ ਕੰਮ ਨਹੀਂ ਕਰਦੀ, ਦੁਨੀਆ ਭਰ ਦੇ ਵਿੱਚ ਉਹਨਾਂ ਦੇ ਮੈਂਬਰਸ ਘੁੰਮਦੇ ਨੇ, ਬਾਈ ਏਅਰ ਟਰੈਵਲ ਕਰਕੇ ਉੱਥੇ ਜਾਂਦੇ ਨੇ, ਪ੍ਰੈਕਟੀਕਲੀ ਉਹ ਸਾਰਾ ਕੁਝ ਦੇਖਦੇ ਆ, ਫਿਰ ਉਹ ਆਪਣੀ ਰਿਪੋਰਟ ਬਣਾਉਂਦੇ ਨੇ, ਉਹ ਚਾਹੇ ਪਾਕਿਸਤਾਨ ਕਿਉਂ ਨਾ ਹੋਵੇ। ਮਤਲਬ ਦੁਨੀਆ ਭਰ ਦੇ ਸਾਰੇ ਮੁਲਕਾਂ ਦਾ ਵੇਰਵਾ ਜਿਹੜਾ ਹੈਗਾ, ਜਿੱਥੇ ਮਿਨੋਰਿਟੀਜ਼ ਦੇ ਨਾਲ, ਜਿੱਥੇ ਧਾਰਮਿਕ ਆਜ਼ਾਦੀ ਦੇ ਉੱਤੇ ਜਿਹੜਾ ਹੈ ਉਹ ਹੱਕ ਮਾਰੇ ਜਾ ਰਹੇ ਹੋਣ ਲੋਕਾਂ ਦੇ, ਸੋ ਉਹ ਫਿਰ ਜਿਹੜੀ ਈਅਰਲੀ ਰਿਪੋਰਟ ਜਿਹੜੀ ਹੈ ਲਿਆ ਕੇ ਦਿੰਦੀ ਹੈ। ਸੋ ਹਰ ਸਾਲ ਮਤਲਬ ਕਿ ਉਹਦੇ ਵਿੱਚ ਜਿਹੜੇ ਨਵੇਂ ਦੇਸ਼ ਪਾਏ ਜਾਂਦੇ ਨੇ ਤੇ ਦੇਸ਼ ਕੱਢੇ ਵੀ ਜਾਂਦੇ ਆ, ਜੇ ਠੀਕ ਹੋ ਜਾਵੇ ਮਾਹੌਲ ਫਿਰ ਉਹ ਕੱਢ ਵੀ ਦਿੰਦੇ ਹੁੰਦੇ ਆ। ਸੋ ਉਹਦੇ ਵਿੱਚ ਆਲਰੇਡੀ ਮਤਲਬ ਕਿ ਬਹੁਤਾਤ ਦੇਸ਼ ਹੈਗੇ ਨੇ ਉਸ ਜਿਹੜੀ ਕੰਸਰਨ ਜਿਹੜੀ ਲਿਸਟ ਬਣਾਈ ਹੋਈ ਆ। ਪਰ ਇਸ ਵਾਰ ਕੀ ਹੋਇਆ, ਇਸ ਵਾਰ ਬਹੁਤ ਤੁਸੀਂ ਦੇਖੋ ਭਾਰਤ ਨੂੰ ਝਟਕੇ ਤੇ ਝਟਕਾ ਲੱਗ ਰਿਹਾ। ਹੁਣ ਪਿਛਲੇ 6 ਮਹੀਨਿਆਂ ਤੋਂ ਕਿੱਡੇ ਝਟਕੇ ਲੱਗ ਗਏ ਆ। ਇਹ ਉਸ ਦਿਨ ਸ਼ੁਰੂ ਹੁੰਦੇ ਆ ਜਦੋਂ ਜਿਹੜੇ ਆਪਣੇ ਜਸਟਿਨ ਟਰੂਡੋ ਪਾਰਲੀਮੈਂਟ ਦੇ ਵਿੱਚ ਭਾਰਤ ਵੱਲੋਂ ਭਾਰਤ ਨੂੰ ਸਿੱਧਾ ਦੋਸ਼ੀ ਕਰਾਰ ਦੇ ਦਿੰਦੇ ਆ ਹਰਦੀਪ ਸਿੰਘ ਨਿੱਜਰ ਦੇ ਕਤਲ ਮਾਮਲੇ ਦੇ ਵਿੱਚ। ਉੱਥੇ ਹੀ ਬਸ ਨਹੀਂ, ਉਸ ਤੋਂ ਬਾਅਦ ਜਿਹੜਾ ਉਹਨਾਂ ਨੇ ਫਾਈਵ ਆਈਜ਼ ਤੱਕ ਪਹੁੰਚ ਕੀਤੀ, ਫਿਰ ਉਹਨਾਂ ਨੇ ਜਿਹੜਾ ਅੱਗੇ ਹੋਰ ਇਹਨੂੰ ਵਧਾਉਂਦਿਆਂ ਹੋਇਆਂ ਦੁਬਈ ਦੇ ਸ਼ੇਖ ਤੱਕ ਨੂੰ ਉਹ ਜਿਹੜੇ ਦੁਬਈ ਦੇ ਜਿਹੜੇ ਕਿੰਗ ਨੇ ਉਹਨਾਂ ਨੂੰ ਮਿਲੇ ਆ। ਸੋ ਫਿਰ ਉਹ ਜਾਰਡਨ ਦੇ ਜਿਹੜੇ ਕਿੰਗ ਨੇ ਉਹਨਾਂ ਨੂੰ ਜਾ ਕੇ ਮਿਲੇ। ਇਸੇ ਤਰੀਕੇ ਦੇ ਨਾਲ ਫਿਰ ਆਸਟ੍ਰੇਲੀਆ ਇਹਦੇ ਵਿੱਚ ਸ਼ਾਮਲ ਹੋ ਜਾਂਦਾ, ਉਹਨਾਂ ਦੇ ਬਿਆਨ ਆਉਣੇ ਸ਼ੁਰੂ ਹੋ ਜਾਂਦੇ ਆ। ਯੂਐਸ ਦੇ ਜਿਹੜੇ ਸੈਨੇਟਰ ਨੇ ਉਹਨਾਂ ਦੇ ਬਿਆਨ ਆਉਣੇ ਸ਼ੁਰੂ ਹੋ ਜਾਂਦੇ ਆ। ਸੋ ਹਰ ਇੱਕ ਜਿਹੜਾ ਬਿਆਨ ਹੈਗਾ ਉਹ ਭਾਰਤ ਦੇ ਖਿਲਾਫ ਹੀ ਜਾ ਰਿਹਾ। ਤੇ ਹੁਣ ਜਿਹੜੀ ਇਹ ਰਿਪੋਰਟ ਆਈ, ਹਾਂਜੀ
ਅੰਦਰ ਇਸ ਦੀ ਰਿਲੇਸ਼ਨ ਚਾਹੀਦੀ ਹੈ ਕਿ ਜੋ ਬਾਈਡਨ ਦੇ ਨਾਲ ਆਪਾਂ ਫਾਈਵ ਆਈਜ਼ ਦੀ ਗੱਲ ਤਾਂ ਕਰਦੇ ਸੀਗੇ ਆ, ਤੁਸੀਂ ਵੀ ਆਪਣੀ ਕਾਫੀ ਰਿਪੋਰਟ ਹੈ, ਉਹ ਕਹਿ ਲਓ ਕਿ UAE ਜਾਂ ਹੋਰ ਇਸਲਾਮਿਕ ਜੋ ਦੇਸ਼ ਨੇ ਉਹਨਾਂ ਦੇ ਕੰਟਰੀ ਹੈਡ ਨੂੰ ਮਿਲੇ ਨੇ, ਇਹਨਾਂ ਦਾ ਕੀ ਨਤੀਜੇ ਨੇ, ਕੀ ਕਾਰਨ ਨੇ, ਇਹ ਮਾੜਾ ਇਹਨਾਂ ਬਾਰੇ ਦੱਸੋ ਜੀ।
ਜੀ, ਦੇਖੋ ਫਾਈਵ ਆਈਜ਼ ਤਾਂ ਠੀਕ ਹੈ, ਇੱਕ ਰਿਲੇਸ਼ਨ ਹੈ, ਪੱਕੀ ਦੋਸਤੀ ਹੁੰਦੀ ਨਾ, ਜਿਵੇਂ ਪੰਜ ਯਾਰ ਕਹਿ ਲਈਏ, ਉਹ ਕਹਿੰਦੇ ਹੁੰਦੇ ਸਾਡੀਆਂ ਪਾਲਿਸੀਆਂ ਸਾਂਝੀਆਂ ਹੋਣਗੀਆਂ, ਅਸੀਂ ਕ੍ਰਿਮੀਨਲ ਮਸਲਿਆਂ ਦੇ ਉੱਤੇ, ਕ੍ਰਾਈਮ ਦੇ ਉੱਤੇ ਇਕੱਠੇ ਕੰਮ ਕਰਾਂਗੇ, ਇਮੀਗ੍ਰੇਸ਼ਨ ਮਸਲਿਆਂ ਦੇ ਉੱਤੇ, ਹੋਰ ਬੜੇ ਮਤਲਬ ਚੀਜ਼ਾਂ ਹੁੰਦੀਆਂ।
ਜੀ
ਇਹ ਤਾਂ ਇੱਕ ਵੱਖਰੀ ਯਾਰੀ ਦੋਸਤੀ ਵਾਲੀ ਗੱਲ ਜਾਂ ਕਹਿ ਲਈਏ ਇਹਨਾਂ ਨੇ ਆਪਣਾ ਬਣਾਇਆ ਹੋਇਆ ਸਿਸਟਮ ਜਿਹਾ, ਜਿੱਦਾਂ ਹੁਣ ਭਾਰਤ ਆ ਉਹ ਨਾਲ ਗਵਾਂਢੀ ਦੇਸ਼ਾਂ ਨੂੰ ਲੈ ਕੇ ਬਣਾ ਲਵੇ ਤੇ ਉਹ ਉਹਨਾਂ ਦਾ ਹੋ ਜਾਊਗਾ ਮੰਨ ਲਓ, ਹਨਾ।
ਇਸੇ ਤਰੀਕੇ ਨਾਲ ਹੁਣ ਜਦੋਂ ਦੁਬਈ ਦੀ ਗੱਲ ਕਰਦੇ ਆ, ਜਾਰਡਨ ਦੀ ਗੱਲ ਕਰਦੇ ਆ, ਇਹ ਕੋਈ ਛੋਟੇ ਮੁਲਕ ਨਹੀਂ ਹੈ, ਕਿਤੇ ਨਾ ਕਿਤੇ ਮਿਡਲ ਈਸਟ ਦੇ ਵਿੱਚ ਇਹ ਵੀ ਆਪਣਾ ਜਿਹੜਾ ਡੋਮੀਨੇਟ ਕਰਦੇ ਨੇ। ਸੋ ਉਹਨਾਂ ਤੱਕ ਗੱਲ ਪਹੁੰਚਾਉਣ ਦਾ ਮਤਲਬ ਇਹੀ ਹੈ ਕਿ ਅਰਬ ਵਰਲਡ ਨੂੰ ਵੀ ਭਾਰਤ ਬਾਰੇ ਜਾਂ ਭਾਰਤ ਦੇ ਅਗੇਂਸਟ ਖੜਾ ਕਰਨਾ।
ਜੀ
ਸਮਝੇ ਹੋ ਤੁਸੀਂ ਮੇਰੀ ਗੱਲ? ਇੱਕ ਤਾਂ ਵੈਸਟਰਨ ਵਰਲਡ ਤਾਂ ਹੋ ਗਿਆ, ਫਿਰ ਉਹ ਕਹਿੰਦੇ ਨੇ ਹੁਣ ਆਪਾਂ ਅਰਬ ਵਾਲੇ ਪਾਸੇ ਆਈਏ। ਇਹ ਜਾ ਕੇ ਜਿਹੜਾ ਦੁਬਈ ਦੇ ਕਿੰਗ ਨੂੰ ਜਾ ਕੇ ਜਸਟਿਨ ਟਰੂਡੋ ਦੱਸਦੇ ਨੇ, ਜਾਰਡਨ ਦੇ ਕਿੰਗ ਨੂੰ ਦੱਸਦੇ ਨੇ। ਸੋ ਉਹਨਾਂ ਦਾ ਮਕਸਦ ਸਿਰਫ ਇਹ ਆ ਕਿ ਆਪਾਂ ਹੁਣ ਅਰਬ ਨੂੰ ਵੀ ਭਾਰਤ ਦੇ ਖਿਲਾਫ ਕਰੀਏ। ਸੋ ਇਹ ਦੋ ਵਰਲਡ ਜਿਹੜੇ ਨੇ ਫਿਰ ਹੋ ਜਾਣਗੇ। ਹੁਣ ਇੱਕ ਵਰਲਡ ਦੇ ਵਿੱਚ ਮਤਲਬ ਆਪਾਂ ਇਸ ਤਰ੍ਹਾਂ ਕਹਿ ਸਕਦੇ ਨੇ ਕਿ ਮਿਡਲ ਈਸਟ ਹੋ ਗਿਆ, ਇਹ ਅਰਬ ਦਾ ਹੋ ਗਿਆ ਜ਼ਿਆਦਾ, ਸੋ ਇੱਕ ਵੈਸਟ ਦਾ ਹੋ ਗਿਆ, ਇਹਦੇ ਵਿੱਚ ਸਾਰਾ ਜਿਹੜਾ ਹੈਗਾ ਕ੍ਰਿਸਚੀਅਨ ਵਰਲਡ ਕਹਿ ਲਈਏ ਜਾਂ ਫਿਰ ਗੋਰੇ ਕਹਿ ਲਓ ਜਾਂ ਫਿਰ ਜੋ ਵੀ ਤੁਸੀਂ ਕਹਿਣਾ ਇੰਗਲਿਸ਼ ਕਹਿ ਲਓ, ਸੋ ਇਹ ਹੋ ਗਿਆ। ਹੁਣ ਮਤਲਬ ਕਿ ਉਹ ਚਾਹੁੰਦੇ ਨੇ ਕਿ ਦੁਨੀਆ ਨੂੰ ਦੱਸਿਆ ਜਾਵੇ, ਸਾਰੇ ਦੇਸ਼ਾਂ ਨੂੰ ਇੱਕ ਇੱਕ ਕਰਕੇ ਭਾਰਤ ਦੇ ਖਿਲਾਫ ਖੜਾ ਕੀਤਾ ਜਾਵੇ। ਦੁਬਈ ਨਾਲ ਫਿਰ ਉਹ ਇਹੀ ਹੋਏਗਾ ਨਾ ਵੀ ਦੁਬਈ ਵੀ ਇਹ ਗੱਲਾਂ ਸੋਚਣ ਲਈ ਮਜਬੂਰ ਹੋਏਗਾ, ਜਾਰਡਨ ਵੀ, ਉਹ ਆਪਣੇ ਤਰੀਕੇ ਨਾਲ ਫਿਰ ਜਿਹੜੀਆਂ ਉਹਨਾਂ ਦੀਆਂ ਪਾਲਿਸੀਆਂ ਨੇ, ਜਿਹੜੀਆਂ ਉਹਨਾਂ ਦੀਆਂ ਡੀਲਾਂ ਚੱਲਦੀਆਂ ਨੇ ਭਾਰਤ ਦੇ ਨਾਲ, ਉਹ ਫਿਰ ਉਹਦੇ ਵਿੱਚ ਵੀ ਚੇਂਜਸ ਲਿਆਉਣਗੇ। ਜੇ ਨਹੀਂ ਵੀ ਲਿਆਉਣਗੇ ਤਾਂ ਉਹ ਦਿਮਾਗ ਦੇ ਵਿੱਚ ਰੱਖਣਗੇ ਜ਼ਰੂਰ। ਹੁਣ ਇੱਕ ਜਦੋਂ ਇੱਕ ਦੇਸ਼ ਦਾ ਪ੍ਰਧਾਨ ਮੰਤਰੀ ਜਾ ਕੇ ਉਹਨਾਂ ਨੂੰ ਦੱਸ ਰਿਹਾ ਜਾਰਡਨ ਦੇ ਕਿੰਗ ਨੂੰ ਕਿ ਭਾਈ ਆਹ ਗੱਲ ਆ, ਇਹਨਾਂ ਨੇ ਸਾਡਾ ਬੰਦਾ ਮਾਰ ਦਿੱਤਾ ਆ ਕੇ।
ਜੀ
ਹੁਣ ਉਹ ਕੱਲੀ ਕੱਲੀ ਗੱਲ, ਕੱਲਾ ਕੱਲਾ ਵਰਡ ਜਿਹੜਾ ਹੈਗਾ ਉਹਨਾਂ ਦੀਆਂ ਅਗਲੀਆਂ ਜਿਹੜੀਆਂ ਨੀਤੀ ਘਾੜਿਆਂ ਦੇ ਕੋਲ ਜਿਹੜੀਆਂ ਪਈਆਂ ਹੋਈਆਂ ਜਿਹੜੀਆਂ ਫਾਈਲਾਂ ਨੇ ਉਹਦੇ ਵਿੱਚ ਲਿਖਿਆ ਜਾਣਾ। ਫਿਰ ਉਹ ਅਗਲੀਆਂ ਪਾਲਿਸੀਆਂ ਬਿਊਰੋਕਰੇਟ ਜਿਹੜੇ ਹੁੰਦੇ ਨੇ ਉਸ ਹਿਸਾਬ ਨਾਲ ਬਣਾਉਂਦੇ ਆ।
ਜੀ
ਸੋ ਇਹ ਮਕਸਦ ਹੈਗਾ ਉਹਨਾਂ ਤੱਕ ਪਹੁੰਚ ਕਰਨ ਦਾ।
ਜੀ ਜੀ ਦਲਜੀਤ ਸਿੰਘ ਜੀ, ਤੁਹਾਡਾ ਰੁਖ ਕਰਦੇ ਹਾਂ ਅਸੀਂ, ਤੁਹਾਡੀ ਵੀ ਕਹਿ ਲਓ ਕਿ ਅੱਜ ਸਿਹਤ ਠੀਕ ਨਹੀਂ ਹੈਗੀ, ਤੇ ਜਿੱਦਾਂ ਹੀ ਕੋਈ ਹੋਰ ਵੱਡੀ ਅਪਡੇਟ ਆਏਗੀ ਤੁਹਾਡਾ ਦੁਬਾਰਾ ਤੁਹਾਡੇ ਨਾਲ ਆਪਾਂ ਸੰਪਰਕ ਕਰਾਂਗੇ। ਧੰਨਵਾਦ, ਇਹ ਕਹਿ ਲਓ ਕਿ ਬਹੁਤ ਕੀਮਤੀ ਜਾਣਕਾਰੀ ਸਾਡੇ ਦਰਸ਼ਕਾਂ ਨੂੰ ਦੇਣ ਦੇ ਲਈ।
ਧੰਨਵਾਦ ਤੁਹਾਡਾ ਵੀ ਬਹੁਤ ਬਹੁਤ। ਤੇ ਇਸ ਵੇਲੇ ਜੋ ਹਾਲਾਤ ਜਿਹੜੇ ਹੈਗੇ ਬਣੇ ਹੋਏ ਆ, ਬੜੀ ਨਾਜ਼ੁਕ ਸਥਿਤੀ ਦੇ ਵਿੱਚੋਂ ਇਸ ਵੇਲੇ ਭਾਰਤ ਜਿਹੜਾ ਹੈਗਾ ਉਹ ਗੁਜ਼ਰ ਰਿਹਾ। ਜਿੱਥੇ ਯੂਐਸ ਰਿਲੀਜੀਅਸ ਫਰੀਡਮ ਦੀ ਜਿਹੜੀ ਰਿਪੋਰਟ ਆ ਗਈ ਹੈ, ਉਸ ਤੋਂ ਬਾਅਦ ਯੂਐਨ ਸਿਕਿਉਰਿਟੀ ਕੌਂਸਲ ਦੇ ਵਿੱਚ ਜਿਹੜੀ ਸੀਟ ਮਿਲਣੀ ਸੀ ਉਹਦੀ ਵੀ ਲਗਭਗ ਨਾ ਹੋ ਚੁੱਕੀ ਹੈ।
ਜੀ
ਸੋ ਹੁਣ ਸਾਰੇ ਪਾਸਿਓਂ ਨਾ ਜਿਹੜੀ ਹੈ ਉਹ ਭਾਰਤ ਪਾਸੇ ਆ ਰਹੀ ਹੈ। ਸੋ ਇਹਦੇ ਨਾਲ ਫਿਰ ਆਉਂਦੇ ਸਮੇਂ ਦੇ ਵਿੱਚ ਦੇਖਣਾ ਪੈਣਾ ਭਾਰਤ ਨੂੰ ਕਿਵੇਂ ਭਾਰਤ ਇਹਨੂੰ ਸਾਰੇ ਮਸਲੇ ਨੂੰ ਨਜਿੱਠਦਾ।
ਜੀ ਤੇ ਜੀ ਜੀ ਧੰਨਵਾਦ ਤੁਹਾਡਾ, ਤੇ ਧੰਨਵਾਦ ਦਰਸ਼ਕਾਂ ਦੇ PRIDE PUNJAB TV ਦੇ।
ਧੰਨਵਾਦ।
ਤੇ ਜਰੂਰ ਜਦੋਂ ਹੀ ਕੋਈ ਹੋਰ ਵੱਡੀ ਅਪਡੇਟ ਆਏਗੀ ਦੁਬਾਰਾ ਦਲਜੀਤ ਨਾਲ ਸੰਪਰਕ ਕੀਤਾ ਜਾਵੇਗਾ ਅਤੇ ਇਹ ਅਪਡੇਟ ਤੁਹਾਡੇ ਅੱਗੇ ਰੱਖੀ ਜਾਵੇਗੀ। ਧੰਨਵਾਦ।